ਮਿੱਤਰੋ, ਆਖਰਕਾਰ ਗੂੰਦ ਕਤੀਰਾ ਆਪਾਂ ਨੂੰ ਮਿਲਦਾ ਕਿੱਥੋਂ ਆ? ਇਹੋ ਜਿਹਾ ਕਿਹੜਾ ਦਰਖਤ ਆ ਜਿੱਥੋਂ ਗੂੰਦ ਕਤੀਰਾ ਨਿਕਲਦਾ ਏ ਤੇ ਕਿਵੇਂ ਆ? ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਸ ਸਵਾਲ ਦਾ ਜਵਾਬ ਮੈਂ ਦਵਾਂਗਾ। ਹਰ ਸਾਲ ਆਪਾਂ ਗੂੰਦ ਕਤੀਰੇ ਦੀ ਵਰਤੋਂ ਕਰਦੇ ਹਾਂ, ਖਾਸ ਕਰਕੇ ਗਰਮੀਆਂ ਦੇ ਵਿੱਚ ਗਰਮੀ ਤੋਂ ਬਚਣ ਵਾਸਤੇ ਗੂੰਦ ਕਤੀਰੇ ਦੀ ਵਰਤੋਂ ਕੀਤੀ ਜਾਂਦੀ ਹੈ। ਥੋੜਾ ਜਿਹਾ ਆਪਾਂ ਜੱਗ ਦੇ ਵਿੱਚ ਸ਼ਾਮ ਨੂੰ ਪਾ ਦਿੰਨੇ ਆ ਤੇ ਸਵੇਰ ਨੂੰ ਗੂੰਦ ਕਤੀਰਾ ਫੁੱਲ ਕੇ ਜੱਗ ਭਰ ਜਾਂਦਾ ਹੈ। ਉਸ ਤੋਂ ਬਾਅਦ ਆਪਾਂ ਦਹੀਂ 'ਚ ਪਾ ਲੈਂਦੇ ਆ, ਨਿੰਬੂ ਪਾਣੀ 'ਚ ਪਾ ਕੇ ਪੀਂਦੇ ਆ। ਗੂੰਦ ਕਤੀਰੇ ਤੋਂ ਮਿੱਤਰੋ ਬਹੁਤ ਸਾਰੀਆਂ ਦਵਾਈਆਂ ਬਣਦੀਆਂ ਨੇ, ਬਹੁਤ ਸਾਰੇ ਸਕਿਨ ਰਿਲੇਟਡ ਪ੍ਰੋਡਕਟ ਬਣਦੇ ਨੇ, ਤੁਹਾਨੂੰ ਗੋਰਾ ਕਰਦੇ ਨੇ। ਤੇ ਆਖਰਕਾਰ ਇਹ ਗੂੰਦ ਕਤੀਰਾ ਮਿਲਦਾ ਕਿੱਥੋਂ ਆ? ਸਭ ਤੋਂ ਵੱਡਾ ਸਵਾਲ ਆ, ਕਿੱਥੋਂ ਮਿਲਦਾ? ਕਰੋ ਸ਼ੇਅਰ, ਫਿਰ ਦੱਸਦਾ ਮੈਂ। ਤਾਂ ਮਿੱਤਰੋ, ਇੱਕ ਤਾਂ ਹੁੰਦੀ ਗੂੰਦ ਤੇ ਇੱਕ ਹੁੰਦਾ ਗੂੰਦ ਕਤੀਰਾ। ਸਭ ਤੋਂ ਪਹਿਲਾਂ ਆਪਾਂ ਗੂੰਦ ਕਤੀਰੇ ਦੀ ਗੱਲ ਕਰਦੇ ਹਾਂ। ਮਿੱਤਰੋ, ਗੂੰਦ ਕਤੀਰਾ ਆਪਾਂ ਨੂੰ ਇੱਕ ਦਰਖਤ ਤੋਂ ਮਿਲਦਾ ਜਿਸ ਦਾ ਨਾਮ ਹੈ ਸਟ੍ਰੈਕੂਲੀਆ ਯੂਰੈਂਸ, ਤੇ ਇੰਡੀਆ ਵਾਲੇ ਇਸ ਨੂੰ ਟਰੈਗਾਕੈਥ ਗਮ ਦੇ ਨਾਲ ਵੀ ਜਾਣਦੇ ਆ, ਟਰੈਗਾਕੈਥ ਗਮ ਟਰੀ ਕਿਹਾ ਜਾਂਦਾ ਇਸ ਨੂੰ। ਜ਼ਿਆਦਾਤਰ ਇਹ ਅਰਾਵਲੀ ਪਰਬਤ ਤੇ ਪਾਇਆ ਜਾਂਦਾ, ਠੰਡੇ ਪਹਾੜੀਆਂ ਜਿੱਥੇ ਹੁੰਦੀਆਂ ਨੇ ਉੱਥੇ ਪਾਇਆ ਜਾਂਦਾ, ਜਿੱਥੇ ਹਜ਼ਾਰ ਤੋਂ ਬਾਰਾਂ ਸੌ ਮੀਟਰ ਤੱਕ ਵਰਖਾ ਹੁੰਦੀ ਹੈ ਉਸ ਜਗ੍ਹਾ ਤੇ ਪਾਇਆ ਜਾਂਦਾ, ਵੀ ਜਿੱਥੇ ਪਾਣੀ ਖੜੇ ਵੀ ਨਾ ਤੇ ਪਾਣੀ ਮੀਂਹ ਲਗਾਤਾਰ ਪੈਂਦਾ ਵੀ ਰਵੇ ਤੇ ਖੁਸ਼ਕ ਵੀ ਇਹ ਰਹਿ ਸਕਦਾ, ਜ਼ਰੂਰੀ ਨਹੀਂ ਵੀ ਮੀਂਹ ਨਾ ਵੀ ਪਵੇ ਤਾਂ ਵੀ ਇਹ ਸਰਵਾਈਵ ਕਰਦਾ। ਇਹ ਦਰਖਤ ਮਿੱਤਰੋ ਅਲੱਗ ਹੀ ਤਰ੍ਹਾਂ ਦਾ ਹੁੰਦਾ। ਇਹ ਦਰਖਤ ਰਾਤ ਨੂੰ ਜਗਦਾ, ਰਾਤ ਨੂੰ ਜਦੋਂ ਵੇਖੋਗੇ ਤਾਂ ਸਾਰੇ ਦਰਖਤਾਂ ਦੇ ਵਿੱਚ ਇਹ ਜਗੂਗਾ, ਪਤਾ ਲੱਗੂਗਾ ਵੀ ਇਹ ਜਿਹੜਾ ਦਰਖਤ ਆ ਸਟ੍ਰਿਕੂਲੀਆ ਯੂਰੈਂਸ ਆ, ਗੂੰਦ ਕਤੀਰੇ ਦਾ ਦਰਖਤ ਆ। ਤੇ ਹਲਕੇ ਪੀਲੇ ਰੰਗ ਦਾ, ਯਾਨੀ ਕਿ ਵਾਈਟ ਪੀਲਾ ਜਾਂ ਇੱਥੇ ਸ਼ੈਡੋ ਜੀ ਹੁੰਦੀ ਆ, ਵਾਈਟ ਇਹਦਾ ਕਲਰ ਹੁੰਦਾ ਤੇ ਪੀਲੀ ਇਹਦੀ ਸ਼ੈਡੋ ਹੁੰਦੀ ਆ। ਜਦੋਂ ਰਾਤ ਨੂੰ ਦੇਖੋਗੇ ਨਾ ਤੁਸੀਂ, ਪੀਲੀ ਜੀ ਸ਼ੈਡੋ ਭਾ ਮਾਰਦੀ ਆ। ਤਾਂ ਮਿੱਤਰੋ, ਇਸ ਤੇ ਕੀ ਕਰਦੇ ਵੀ ਇਹਨਾਂ ਦਿਨਾਂ ਦੇ ਵਿੱਚ, ਯਾਨੀ ਕਿ ਲਗਭਗ ਮਾਰਚ ਦੇ ਵਿੱਚ ਟੱਕ ਲਾ ਦਿੱਤੇ ਜਾਂਦੇ ਆ, ਟੱਕ ਲਾ ਦਿੱਤੇ ਜਾਂਦੇ ਆ, ਐ ਕਰਕੇ ਟੋਕੀ ਨਾਲ ਟੱਕ ਲਾ ਦਿੱਤੇ ਜਾਂਦੇ ਆ, ਸਾਰੇ ਕਿਤੇ ਥੱਲੇ ਤਣੇ ਤੋਂ ਲੈ ਕੇ ਤਾਂ ਤਾਂ ਤੱਕ ਟੱਕ ਲਾ ਦਿੱਤੇ ਜਾਂਦੇ ਆ। ਤੇ ਕਈ ਵੀਰ ਕੀ ਕਰਦੇ ਆ ਵੀ ਛੇਤੀ ਗੂੰਦ ਕਤੀਰਾ ਲੈਣ ਵਾਸਤੇ ਉਸ ਦੇ ਵਿੱਚ ਇੱਕ ਛੇਦ ਕਰ ਦਿੰਦੇ ਆ ਡਰਿਲ ਨਾਲ। ਉਸ ਤੋਂ ਬਾਅਦ ਇੱਕ ਇੰਜੈਕਸ਼ਨ ਆਉਂਦਾ ਚਾਰ ਐਮ ਐਲ, ਉਸ ਇੰਜੈਕਸ਼ਨ ਦਾ ਨਾਂ ਹਜੇ ਤੱਕ ਕਿਸੇ ਨੂੰ ਨਹੀਂ ਪਤਾ, ਰਾਜਸਥਾਨ ਦੇ ਵਿੱਚ ਇੱਕ ਕੇਂਦਰੀ ਸੰਸਥਾਨ ਆ, ਉੱਥੋਂ ਮਿਲਦਾ ਉਹ, ਤੇ ਉਹ ਪਾ ਦਿੰਦੇ ਆ। ਤੇ ਉਹਦੇ ਨਾਲ ਕੀ ਹੁੰਦਾ ਵੀ ਦੋ ਤਿੰਨਾਂ ਦਿਨਾਂ ਦੇ ਵਿੱਚ ਇੰਨੀ ਸਾਰਾ ਗੂੰਦ ਕਤੀਰਾ ਇਕੱਠਾ ਹੋ ਜਾਂਦਾ ਤੇ ਉਹ ਫਿਰ ਗੂੰਦ ਕਤੀਰਾ ਆਪਾਂ ਸੁਕਾ ਲੈਂਦੇ ਆ ਤੇ ਸੁਕਾਉਣ ਤੋਂ ਬਾਅਦ ਆਪਾਂ ਯੂਜ਼ ਕਰ ਲੈਂਦੇ ਆ। ਜਿਹੜਾ ਟੱਕ ਵਾਲਾ ਗੂੰਦ ਕਤੀਰਾ ਹੁੰਦਾ ਉਹ ਮਾਰਚ ਦੇ ਵਿੱਚ ਲਾ ਦਿੰਦੇ ਆ ਤੇ ਡੇਢ ਦੋ ਤੋਂ ਤਿੰਨਾਂ ਮਹੀਨਿਆਂ ਦੇ ਵਿੱਚ, ਦੋ ਮਹੀਨਿਆਂ ਦੇ ਵਿੱਚ ਉਹ ਗੂੰਦ ਯਾਨੀ ਕਿ ਉਹ ਦਰਖਤ ਦੇ ਨਾਲ ਲੱਗ ਜਾਂਦੀ ਹੈ, ਇਕੱਠੀ ਹੋ ਜਾਂਦੀ ਹੈ। ਉਸ ਤੋਂ ਬਾਅਦ ਲਾਹ ਕੇ ਉਸ ਨੂੰ ਸੁਕਾ ਕੇ ਪੈਕ ਕਰਕੇ ਬਾਜ਼ਾਰ ਦੇ ਵਿੱਚ ਪੀਸ ਕੇ ਦੇ ਦਿੱਤਾ ਜਾਂਦਾ। ਹੁਣ ਗੱਲ ਰਹਿ ਗਈ ਗੂੰਦ ਦੀ। ਗੂੰਦ ਜਿਹੜੀ ਮਿਲਦੀ ਆ ਮਿੱਤਰੋ, ਉਹ ਮਿਲਦੀ ਆ ਗਰਮੀਆਂ ਦੇ ਵਿੱਚ, ਰਾਜਸਥਾਨ ਦੇ ਵਿੱਚ ਬਹੁਤ ਆ। ਗਰਮੀਆਂ ਦੇ ਮੌਸਮ ਦੇ ਵਿੱਚ ਗੂੰਦ ਤਿਆਰ ਹੁੰਦੀ ਆ, ਜਿਵੇਂ ਕਿ ਅੰਬ ਦਾ ਬੂਟਾ ਹੋ ਗਿਆ, ਉਸ ਦੇ ਵਿੱਚ ਵੀ ਗੂੰਦ ਨਿਕਲਦੀ ਆ, ਬੇਰੀ ਦਾ ਬੂਟਾ ਹੋ ਗਿਆ, ਉਸ ਦੇ ਵਿੱਚ ਵੀ ਗੂੰਦ ਨਿਕਲਦੀ ਆ, ਤੇ ਕਿੱਕਰ ਦੇ ਵਿੱਚ ਤਾਂ ਬਹੁਤ ਹੀ ਜ਼ਿਆਦਾ ਨਿਕਲਦੀ। ਜਿੰਨੀਆਂ ਵੀ ਪ੍ਰਜਾਤੀਆਂ ਕਿੱਕਰ ਦੀਆਂ ਨੇ ਗਰਮੀ ਵਾਲਾ ਕਿੱਕਰ ਜਿਹੜਾ ਖਾਸ ਕਰਕੇ ਜਿਹਨੂੰ ਬਬੂਲ ਦਾ ਪੇੜ ਕਹਿ ਦਿੰਦੇ ਆ, ਉੱਥੇ ਵੀ ਮਿੱਤਰੋ ਟੱਕ ਲਾ ਦਿੱਤੇ ਜਾਂਦੇ ਆ ਤੇ ਉਸ ਦੇ ਵਿੱਚ ਵੀ ਸ਼ੇਕ ਕਰਕੇ ਚਾਰ ਐਮ ਐਲ ਦਾ ਇੰਜੈਕਸ਼ਨ ਪਾ ਕੇ ਗੂੰਦ ਨਿਕਲ ਜਾਂਦੀ। ਗੂੰਦ ਕਤੀਰਾ ਭਾਰੀ ਮਾਤਰਾ 'ਚ ਨਿਕਲਦਾ ਤੇ ਗੂੰਦ ਘੱਟ ਨਿਕਲਦੀ ਆ। ਗੂੰਦਾਂ ਉਹੀ ਆ ਜਿਹੜੀਆਂ ਆਪਾਂ ਲੱਕ ਤੋਂ ਬੁੜੀਆਂ ਆਮ ਹੀ ਜਦੋਂ ਜਾਪਾ ਜੂਪਾ ਹੁੰਦਾ ਤੇ ਗੂੰਦਾਂ ਪਾ ਕੇ ਪਿੰਨੀਆਂ ਵੱਟਦੀਆਂ ਨੇ, ਮਠਾਈ ਬਣਾਉਂਦੀਆਂ ਨੇ, ਬਿਮਾਰੀਆਂ ਜਿਹੜੀਆਂ ਉਹਨਾਂ ਤੋਂ ਗੂੰਦ ਵਰਤੀ ਜਾਂਦੀ ਆ। ਤੇ ਗੂੰਦ ਕਤੀਰਾ ਆਪਾਂ ਨੂੰ ਪਤਾ ਹੀ ਆ ਵੀ ਠੰਡੇ ਹੋਣ ਤੋਂ ਵਰਤਿਆ ਜਾਂਦਾ। ਤਾਂ ਮਿੱਤਰੋ ਗੂੰਦ ਕਤੀਰੇ ਦੀ ਆਖਰਕਾਰ ਖੇਤੀ ਹੁੰਦੀ ਹੈ ਸਿੱਧੇ ਤੌਰ ਤੇ, ਤੇ ਜ਼ਿਆਦਾਤਰ ਗੂੰਦ ਕਤੀਰਾ ਮੰਗਾਇਆ ਮੰਗਾਇਆ ਜਾਂਦਾ ਮਿੱਤਰੋ ਅਫਗਾਨਿਸਤਾਨ, ਇਰਾਕ, ਈਰਾਨ। ਗੂੰਦ ਕਤੀਰਾ ਇੱਥੋਂ ਵੀ ਮੰਗਾਇਆ ਜਾਂਦਾ ਤੇ ਗੂੰਦ ਜ਼ਿਆਦਾਤਰ ਇੱਥੋਂ ਲਈ ਜਾਂਦੀ ਆ, ਪਰ ਆਪਣੇ ਜ਼ਿਆਦਾਤਰ ਰਾਜਸਥਾਨ ਦੇ ਵਿੱਚ ਹੁੰਦੀ ਆ ਤੇ ਜਾਂ ਹਿਮਾਚਲ ਦੇ ਵਿੱਚ ਜਿਹੜੇ ਠੰਡੇ ਇਲਾਕੇ ਆ ਉੱਥੇ ਗੂੰਦ ਕਤੀਰਾ ਪਾਇਆ ਜਾਂਦਾ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ। ਰੱਬ ਰਾਖਾ।